Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਜੁੱਤੀਆਂ ਮਾਰੇ, ਇਹਨਾਂ ਨੂੰ ਚੌਂਕ 'ਚ ਖੜਾ ਕਰਕੇ ਇਹ ਤੀਰ ਵਰਗੇ ਕਰੇ। ਇਹ ਕਿਹੜਾ ਇਹੋ ਜਿਹਾ ਹੋ ਗਿਆ ਜੀ ਜਿਹੜਾ ਕਾਨੂੰਨ ਆਪਣੇ ਹੱਥ ਲੈ ਰਹੇ ਨੇ? ਮੈਂ ਕਹਿੰਦਾ ਕੁਛ ਹੁੰਦਾ ਰਹੇ, ਕੋਈ ਕੀ ਕਰ ਰਿਹਾ, ਕੀ ਕੋਈ ਦੇਖ ਰਿਹਾ, ਉਹ ਉਹਦੀ ਮਰਜ਼ੀ ਆ। ਤੁਸੀਂ ਕਿਉਂ ਦੇਖਦੇ ਹੋ ਇਹੋ ਜਿਹੀਆਂ ਚੀਜ਼ਾਂ ਬਈ? ਇਹਦਾ ਮਤਲਬ ਤੁਹਾਨੂੰ ਇਹ ਚੀਜ਼ਾਂ ਚੰਗੀਆਂ ਲੱਗਦੀਆਂ ਤਾਂ ਤੁਸੀਂ ਦੇਖਦੇ ਹੋ। ਤੁਸੀਂ ਕਿਉਂ ਦੇਖਦੇ ਹੋ ਇਹੋ ਜਿਹੀਆਂ ਚੀਜ਼ਾਂ? ਤੇ ਜੋ ਉਰੇ ਕਾਨੂੰਨ ਆ ਉਹ ਆਪਣਾ ਕੰਮ ਕਰੂਗਾ। ਤੁਸੀਂ ਕਾਨੂੰਨ 'ਚ ਹੱਥ 'ਚ ਲੈਣ ਵਾਲੇ ਕੌਣ ਹੁੰਦੇ ਹੋ? ਇਹਨਾਂ ਦੇ ਜਿੰਨੀ ਜੁੱਤੀ ਫਿਰੇ, ਜਿੰਨਾ ਇਹਨਾਂ ਦਾ ਡੰਡਾ ਫਿਰੇ, ਮੈਂ ਕਹਿੰਦਾ ਓਨਾ ਘੱਟ ਆ। ਜਿਹੜੇ ਪੁੱਠੇ ਕੰਮ ਕਰਦੇ ਆ ਉਹਨਾਂ ਨੂੰ ਵੀ ਗੌਰਮੈਂਟ ਨੂੰ ਪਹਿਲਾਂ ਹੀ ਰੋਕਣਾ ਚਾਹੀਦਾ ਵੀ ਇਹ ਲਾਅ ਐਂਡ ਆਰਡਰ ਦੀ ਸਥਿਤੀ ਨਾ ਆਏ, ਉਹਨਾਂ ਨੂੰ ਪਹਿਲਾਂ ਕਾਬੂ 'ਚ ਕਰੋ। ਪਰ ਕਿਸੇ ਨੂੰ ਵੀ ਮੈਂ ਕਹਿੰਦਾ ਇਸ ਸਮਾਜ ਦੇ ਵਿੱਚ, ਇਸ ਲਾਅ ਐਂਡ ਆਰਡਰ ਡੈਮੋਕ੍ਰੇਸੀ 'ਚ, ਲੋਕਤੰਤਰ 'ਚ ਕਿਸੇ ਨੂੰ ਕਾਨੂੰਨ ਦੇ ਉੱਤੇ 'ਚ ਕੋਈ ਨਹੀਂਗਾ, ਚਾਹੇ ਫਿਰ ਉਹ ਕੋਈ ਨਿਹੰਗ ਬਾਣੇ 'ਚ ਹੋਵੇ, ਚਾਹੇ ਉਹ ਨਕਲੀ ਬਾਣੇ 'ਚ ਹੋਵੇ। ਜਿਹੜੀ ਅਸਲੀ ਨਿਹੰਗ ਫੌਜਾਂ ਨੇ ਨਾ, ਉਹ ਤਾਂ ਛਾਉਣੀਆਂ 'ਚ ਬੈਠੀਆਂ ਏ, ਗੁਰੂ ਦੀਆਂ ਲਾਡਲੀਆਂ ਫੌਜਾਂ। ਉਹ ਐਡੇ ਛੋਟੇ-ਮੋਟੇ ਜਿਹੜੇ ਟੁੱਚੇ ਕੰਮ ਨੇ ਮੈਂ ਜਿਨ੍ਹਾਂ ਨੂੰ ਕਹਾਂ, ਉਹਨਾਂ 'ਚ ਨਹੀਂ ਆਉਂਦੀਆਂ। ਉਹ ਉਹ ਤਾਂ ਛਾਉਣੀਆਂ ਏ, ਉਹਦੇ ਵਿੱਚ ਆਪਣਾ ਬੈਠੇ ਆ ਤੇ ਜਦੋਂ ਉਹ ਨਿਕਲਦੇ ਆ ਤੇ ਫਿਰ ਉਹ ਜਾਹੋ ਜਲਾਲ ਨਾਲ ਨਿਕਲਦੇ ਆ। ਇਹ ਤਾਂ ਐਵੇਂ ਹੀ ਨਕਲੀ ਨੇ।
ਇੱਕ ਲਾਅ ਐਂਡ ਆਰਡਰ ਤੇ ਤੁਹਾਡਾ ਕੀ ਕਮੈਂਟ ਆ? ਆਏ ਦਿਨ ਆਪਾਂ ਵੀਡੀਓਜ਼ ਦੇਖ ਰਹੇ ਹਾਂ, ਹੁਣੇ ਵੀ ਤੁਸੀਂ ਦੇਖਿਆ ਹੋਗੀਆਂ ਕੁਝ ਨਿਹੰਗ ਸਿੰਘ ਬਾਣੇ ਦੇ ਵਿੱਚ ਕਈਆਂ ਦੇ ਕਤਲ ਹੋ ਰਹੇ। ਕੀ
ਇਹਨਾਂ ਦੇ ਜੁੱਤੀਆਂ ਮਾਰੇ, ਇਹਨਾਂ ਨੂੰ ਚੌਂਕ 'ਚ ਖੜਾ ਕਰਕੇ ਇਹ ਤੀਰ ਵਰਗੇ ਕਰੇ। ਇਹ ਕਿਹੜਾ ਇਹੋ ਜਿਹਾ ਹੋ ਗਿਆ ਜੀ ਜਿਹੜਾ ਕਾਨੂੰਨ ਆਪਣੇ ਹੱਥ ਲੈ ਰਹੇ ਨੇ? ਮੈਂ ਕਹਿੰਦਾ ਕੁਛ ਹੁੰਦਾ ਰਹੇ, ਕੋਈ ਕੀ ਕਰ ਰਿਹਾ, ਕੀ ਕੋਈ ਦੇਖ ਰਿਹਾ, ਉਹ ਉਹਦੀ ਮਰਜ਼ੀ ਆ। ਤੁਸੀਂ ਕਿਉਂ ਦੇਖਦੇ ਹੋ ਇਹੋ ਜਿਹੀਆਂ ਚੀਜ਼ਾਂ ਬਈ? ਇਹਦਾ ਮਤਲਬ ਤੁਹਾਨੂੰ ਇਹ ਚੀਜ਼ਾਂ ਚੰਗੀਆਂ ਲੱਗਦੀਆਂ ਤਾਂ ਤੁਸੀਂ ਦੇਖਦੇ ਹੋ। ਤੁਸੀਂ ਕਿਉਂ ਦੇਖਦੇ ਹੋ ਇਹੋ ਜਿਹੀਆਂ ਚੀਜ਼ਾਂ? ਤੇ ਜੋ ਉਰੇ ਕਾਨੂੰਨ ਆ ਉਹ ਆਪਣਾ ਕੰਮ ਕਰੂਗਾ। ਤੁਸੀਂ ਕਾਨੂੰਨ 'ਚ ਹੱਥ 'ਚ ਲੈਣ ਵਾਲੇ ਕੌਣ ਹੁੰਦੇ ਹੋ? ਇਹਨਾਂ ਦੇ ਜਿੰਨੀ ਜੁੱਤੀ ਫਿਰੇ, ਜਿੰਨਾ ਇਹਨਾਂ ਦਾ ਡੰਡਾ ਫਿਰੇ, ਮੈਂ ਕਹਿੰਦਾ ਓਨਾ ਘੱਟ ਆ। ਜਿਹੜੇ ਪੁੱਠੇ ਕੰਮ ਕਰਦੇ ਆ ਉਹਨਾਂ ਨੂੰ ਵੀ ਗੌਰਮੈਂਟ ਨੂੰ ਪਹਿਲਾਂ ਹੀ ਰੋਕਣਾ ਚਾਹੀਦਾ ਵੀ ਇਹ ਲਾਅ ਐਂਡ ਆਰਡਰ ਦੀ ਸਥਿਤੀ ਨਾ ਆਏ, ਉਹਨਾਂ ਨੂੰ ਪਹਿਲਾਂ ਕਾਬੂ 'ਚ ਕਰੋ। ਪਰ ਕਿਸੇ ਨੂੰ ਵੀ ਮੈਂ ਕਹਿੰਦਾ ਇਸ ਸਮਾਜ ਦੇ ਵਿੱਚ, ਇਸ ਲਾਅ ਐਂਡ ਆਰਡਰ ਡੈਮੋਕ੍ਰੇਸੀ 'ਚ, ਲੋਕਤੰਤਰ 'ਚ ਕਿਸੇ ਨੂੰ ਕਾਨੂੰਨ ਦੇ ਉੱਤੇ 'ਚ ਕੋਈ ਨਹੀਂਗਾ, ਚਾਹੇ ਫਿਰ ਉਹ ਕੋਈ ਨਿਹੰਗ ਬਾਣੇ 'ਚ ਹੋਵੇ, ਚਾਹੇ ਉਹ ਨਕਲੀ ਬਾਣੇ 'ਚ ਹੋਵੇ। ਜਿਹੜੀ ਅਸਲੀ ਨਿਹੰਗ ਫੌਜਾਂ ਨੇ ਨਾ, ਉਹ ਤਾਂ ਛਾਉਣੀਆਂ 'ਚ ਬੈਠੀਆਂ ਏ, ਗੁਰੂ ਦੀਆਂ ਲਾਡਲੀਆਂ ਫੌਜਾਂ। ਉਹ ਐਡੇ ਛੋਟੇ-ਮੋਟੇ ਜਿਹੜੇ ਟੁੱਚੇ ਕੰਮ ਨੇ ਮੈਂ ਜਿਨ੍ਹਾਂ ਨੂੰ ਕਹਾਂ, ਉਹਨਾਂ 'ਚ ਨਹੀਂ ਆਉਂਦੀਆਂ। ਉਹ ਉਹ ਤਾਂ ਛਾਉਣੀਆਂ ਏ, ਉਹਦੇ ਵਿੱਚ ਆਪਣਾ ਬੈਠੇ ਆ ਤੇ ਜਦੋਂ ਉਹ ਨਿਕਲਦੇ ਆ ਤੇ ਫਿਰ ਉਹ ਜੁੱਤੀਆਂ ਮਾਰੇ, ਇਹਨਾਂ ਨੂੰ ਚੌਂਕ 'ਚ ਖੜਾ ਕਰਕੇ ਇਹ ਤੀਰ ਵਰਗੇ ਕਰੇ। ਇਹ ਕਿਹੜਾ ਇਹੋ ਜਿਹਾ ਹੋ ਗਿਆ ਜੀ ਜਿਹੜਾ ਕਾਨੂੰਨ ਆਪਣੇ ਹੱਥ ਲੈ ਰਹੇ ਨੇ? ਮੈਂ ਕਹਿੰਦਾ ਕੁਛ ਹੁੰਦਾ ਰਹੇ, ਕੋਈ ਕੀ ਕਰ ਰਿਹਾ, ਕੀ ਕੋਈ ਦੇਖ ਰਿਹਾ, ਉਹ ਉਹਦੀ ਮਰਜ਼ੀ ਆ। ਤੁਸੀਂ ਕਿਉਂ ਦੇਖਦੇ ਹੋ ਇਹੋ ਜਿਹੀਆਂ ਚੀਜ਼ਾਂ ਬਈ? ਇਹਦਾ ਮਤਲਬ ਤੁਹਾਨੂੰ ਇਹ ਚੀਜ਼ਾਂ ਚੰਗੀਆਂ ਲੱਗਦੀਆਂ ਤਾਂ ਤੁਸੀਂ ਦੇਖਦੇ ਹੋ। ਤੁਸੀਂ ਕਿਉਂ ਦੇਖਦੇ ਹੋ ਇਹੋ ਜਿਹੀਆਂ ਚੀਜ਼ਾਂ? ਤੇ ਜੋ ਉਰੇ ਕਾਨੂੰਨ ਆ ਉਹ ਆਪਣਾ ਕੰਮ ਕਰੂਗਾ। ਤੁਸੀਂ ਕਾਨੂੰਨ 'ਚ ਹੱਥ 'ਚ ਲੈਣ ਵਾਲੇ ਕੌਣ ਹੁੰਦੇ ਹੋ? ਇਹਨਾਂ ਦੇ ਜਿੰਨੀ ਜੁੱਤੀ ਫਿਰੇ, ਜਿੰਨਾ ਇਹਨਾਂ ਦਾ ਡੰਡਾ ਫਿਰੇ, ਮੈਂ ਕਹਿੰਦਾ ਓਨਾ ਘੱਟ ਆ। ਜਿਹੜੇ ਪੁੱਠੇ ਕੰਮ ਕਰਦੇ ਆ ਉਹਨਾਂ ਨੂੰ ਵੀ ਗੌਰਮੈਂਟ ਨੂੰ ਪਹਿਲਾਂ ਹੀ ਰੋਕਣਾ ਚਾਹੀਦਾ ਵੀ ਇਹ ਲਾਅ ਐਂਡ ਆਰਡਰ ਦੀ ਸਥਿਤੀ ਨਾ ਆਏ, ਉਹਨਾਂ ਨੂੰ ਪਹਿਲਾਂ ਕਾਬੂ 'ਚ ਕਰੋ।
ਜੀ
ਪਰ ਕਿਸੇ ਨੂੰ ਵੀ ਮੈਂ ਕਹਿੰਦਾ ਇਸ ਸਮਾਜ ਦੇ ਵਿੱਚ, ਇਸ ਲਾਅ ਐਂਡ ਆਰਡਰ ਡੈਮੋਕ੍ਰੇਸੀ 'ਚ, ਲੋਕਤੰਤਰ 'ਚ ਕਿਸੇ ਨੂੰ ਕਾਨੂੰਨ ਦੇ ਉੱਤੇ 'ਚ ਕੋਈ ਨਹੀਂਗਾ, ਚਾਹੇ ਫਿਰ ਉਹ ਕੋਈ ਨਿਹੰਗ ਬਾਣੇ 'ਚ ਹੋਵੇ, ਚਾਹੇ ਉਹ ਨਕਲੀ ਬਾਣੇ 'ਚ ਹੋਵੇ।
ਹੂੰ ਜੀ
ਜਿਹੜੀ ਅਸਲੀ ਨਿਹੰਗ ਫੌਜਾਂ ਨੇ ਨਾ, ਉਹ ਤਾਂ ਛਾਉਣੀਆਂ 'ਚ ਬੈਠੀਆਂ ਏ, ਗੁਰੂ ਦੀਆਂ ਲਾਡਲੀਆਂ ਫੌਜਾਂ।
ਬਿਲਕੁਲ
ਉਹ ਐਡੇ ਛੋਟੇ-ਮੋਟੇ ਜਿਹੜੇ ਟੁੱਚੇ ਕੰਮ ਨੇ ਮੈਂ ਜਿਨ੍ਹਾਂ ਨੂੰ ਕਹਾਂ, ਉਹਨਾਂ 'ਚ ਨਹੀਂ ਆਉਂਦੀਆਂ। ਉਹ ਉਹ ਤਾਂ ਛਾਉਣੀਆਂ ਏ, ਉਹਦੇ ਵਿੱਚ ਆਪਣਾ ਬੈਠੇ ਆ ਤੇ ਜਦੋਂ ਉਹ ਨਿਕਲਦੇ ਆ ਤੇ ਫਿਰ ਉਹ ਜਾਹੋ ਜਲਾਲ ਨਾਲ ਨਿਕਲਦੇ ਆ। ਇਹ ਤਾਂ ਐਵੇਂ ਹੀ ਨਕਲੀ ਨੇ।
ਹੂੰ ਇੱਕ ਲਾਅ ਐਂਡ ਆਰਡਰ ਤੇ ਤੁਹਾਡਾ ਕੀ ਕਮੈਂਟ ਹੈ? ਆਏ ਦਿਨ ਆਪਾਂ ਵੀਡੀਓਜ਼ ਦੇਖ ਰਹੇ ਹਾਂ, ਹੁਣੇ ਵੀ ਤੁਸੀਂ ਦੇਖਿਆ ਹੋਗੀਆਂ, ਕੁਝ ਨਿਹੰਗ ਸਿੰਘ ਬਾਣੇ ਦੇ ਵਿੱਚ ਕਈਆਂ ਦੇ ਕਤਲ ਹੋ ਰਹੇ, ਕੀ ਕਹਿਣਾ?
ਇਹਨਾਂ ਦੇ ਜੁੱਤੀਆਂ ਮਾਰੇ, ਇਹਨਾਂ ਨੂੰ ਚੌਂਕ 'ਚ ਖੜਾ ਕਰਕੇ ਇਹ ਤੀਰ ਵਰਗੇ ਕਰੇ।
ਹੂੰ
ਇਹ ਕਿਹੜਾ ਇਹੋ ਜਿਹਾ ਹੋ ਗਿਆ ਜੀ ਜਿਹੜਾ ਕਾਨੂੰਨ ਆਪਣੇ ਹੱਥ ਲੈ ਰਹੇ ਨੇ?
ਜੀ
ਮੈਂ ਕਹਿੰਦਾ ਕੁਛ ਹੁੰਦਾ ਰਹੇ, ਕੋਈ ਕੀ ਕਰ ਰਿਹਾ, ਕੀ ਕੋਈ ਦੇਖ ਰਿਹਾ, ਉਹ ਉਹਦੀ ਮਰਜ਼ੀ ਆ।
ਹੂੰ ਹੂੰ
ਤੁਸੀਂ ਕਿਉਂ ਦੇਖਦੇ ਹੋ ਇਹੋ ਜਿਹੀਆਂ ਚੀਜ਼ਾਂ ਬਈ?
ਬਿਲਕੁਲ
ਇਹਦਾ ਮਤਲਬ ਤੁਹਾਨੂੰ ਇਹ ਚੀਜ਼ਾਂ ਚੰਗੀਆਂ ਲੱਗਦੀਆਂ ਤਾਂ ਤੁਸੀਂ ਦੇਖਦੇ ਹੋ। ਤੁਸੀਂ ਕਿਉਂ ਦੇਖਦੇ ਹੋ ਇਹੋ ਜਿਹੀਆਂ ਚੀਜ਼ਾਂ? ਤੇ ਜੋ ਉਰੇ ਕਾਨੂੰਨ ਆ ਉਹ ਆਪਣਾ ਕੰਮ ਕਰੂਗਾ। ਤੁਸੀਂ ਕਾਨੂੰਨ 'ਚ ਹੱਥ 'ਚ ਲੈਣ ਵਾਲੇ ਕੌਣ ਹੁੰਦੇ ਹੋ? ਇਹਨਾਂ ਦੇ ਜਿੰਨੀ ਜੁੱਤੀ ਫਿਰੇ, ਜਿੰਨਾ ਇਹਨਾਂ ਦਾ ਡੰਡਾ ਫਿਰੇ, ਮੈਂ ਕਹਿੰਦਾ ਓਨਾ ਘੱਟ ਆ। ਜਿਹੜੇ ਪੁੱਠੇ ਕੰਮ ਕਰਦੇ ਆ ਉਹਨਾਂ ਨੂੰ ਵੀ ਗੌਰਮੈਂਟ ਨੂੰ ਪਹਿਲਾਂ ਹੀ ਰੋਕਣਾ ਚਾਹੀਦਾ ਵੀ ਇਹ ਲਾਅ ਐਂਡ ਆਰਡਰ ਦੀ ਸਥਿਤੀ ਨਾ ਆਏ, ਉਹਨਾਂ ਨੂੰ ਪਹਿਲਾਂ ਕਾਬੂ 'ਚ ਕਰੋ।
ਜੀ
ਪਰ ਕਿਸੇ ਨੂੰ ਵੀ ਮੈਂ ਕਹਿੰਦਾ ਇਸ ਸਮਾਜ ਦੇ ਵਿੱਚ, ਇਸ ਲਾਅ ਐਂਡ ਆਰਡਰ ਡੈਮੋਕ੍ਰੇਸੀ 'ਚ, ਲੋਕਤੰਤਰ 'ਚ ਕਿਸੇ ਨੂੰ ਕਾਨੂੰਨ ਦੇ ਉੱਤੇ 'ਚ ਕੋਈ ਨਹੀਂਗਾ, ਚਾਹੇ ਫਿਰ ਉਹ ਕੋਈ ਨਿਹੰਗ ਬਾਣੇ 'ਚ ਹੋਵੇ, ਚਾਹੇ ਉਹ ਨਕਲੀ ਬਾਣੇ 'ਚ ਹੋਵੇ।
ਹੂੰ ਜੀ
ਜਿਹੜੀ ਅਸਲੀ ਨਿਹੰਗ ਫੌਜਾਂ ਨੇ ਨਾ, ਉਹ ਤਾਂ ਛਾਉਣੀਆਂ 'ਚ ਬੈਠੀਆਂ ਏ, ਗੁਰੂ ਦੀਆਂ ਲਾਡਲੀਆਂ ਫੌਜਾਂ।
ਬਿਲਕੁਲ
ਉਹ ਐਡੇ ਛੋਟੇ-ਮੋਟੇ ਜਿਹੜੇ ਟੁੱਚੇ ਕੰਮ ਨੇ ਮੈਂ ਜਿਨ੍ਹਾਂ ਨੂੰ ਕਹਾਂ, ਉਹਨਾਂ 'ਚ ਨਹੀਂ ਆਉਂਦੀਆਂ। ਉਹ ਉਹ ਤਾਂ ਛਾਉਣੀਆਂ ਏ, ਉਹਦੇ ਵਿੱਚ ਆਪਣਾ ਬੈਠੇ ਆ ਤੇ ਜਦੋਂ ਉਹ ਨਿਕਲਦੇ ਆ ਤੇ ਫਿਰ ਉਹ ਜਾਹੋ ਜਲਾਲ ਨਾਲ ਨਿਕਲਦੇ ਆ। ਇਹ ਤਾਂ ਐਵੇਂ ਹੀ ਨਕਲੀ ਨੇ।
ਹੂੰ।